ਆਪ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਪ੍ਰੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਇਸ ਟਾਈਮ ਖੜੇ ਹਾਂ ਟੈਗੋਰ ਹਸਪੀਟਲ ਦੇ ਬਾਹਰ ਔਰ ਟੈਗੋਰ ਹਸਪੀਟਲ ਦੇ ਬਾਹਰ ਇੱਕ ਚੋਰ ਨੂੰ ਕਾਬੂ ਕੀਤਾ ਗਿਆ ਹੈ। ਅ, ਦੱਸਿਆ ਜਾਂਦਾ ਹੈ ਕਿ ਇਹ ਚੋਰ ਜਿਹੜਾ ਹੈਗਾ ਵਾ, ਇਹਨੇ ਕੱਲ ਇੱਕ ਸਾਈਕਲ ਚੋਰੀ ਕੀਤੀ ਹੈ ਔਰ ਜਿਹੜੀ ਇੱਕ ਸਾਈਕਲ ਚੋਰੀ ਕੀਤੀ ਗਈ, ਦੱਸਿਆ ਜਾ ਰਿਹਾ ਕਿ ਕਿਹੜਾ ਦੀ ਸਾਈਕਲ ਐਸ ਅੰਕਲ ਉਹਨਾਂ ਦੀ। ਸਰ, ਤੁਹਾਡੀ ਸਾਈਕਲ ਕਦੋਂ ਚੋਰੀ ਹੋਈ ਕੱਲ?
कल कल दोपहर को दो दो बज के सत्ताईस मिनट में चोरी हुई।
ਕੱਲ ਚੋਰੀ ਹੋਇਆ ਸਾਈਕਲ, ਅਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਸਾਈਕਲ ਚੋਂ? ਤੁਸੀਂ ਸੀਸੀਟੀਵੀ ਖੋਲੇ?
हाँ जी।
ਸੀਸੀਟੀਵੀ ਮਤਲਬ ਦੇਖੇ ਤੁਸੀਂ ਹਸਪੀਟਲ ਦੇ?
हाँ जी, हाँ जी, सी सी टी वी ਤੇ ਨਹੀਂ ਨਹੀਂ, ਇੱਥੇ ਨਹੀਂ, ਉੱਥੇ ਆਪਾਂ ਹੋਟਲ ਤੇ ਕੰਮ ਕਰਦੇ ਆ, ਆਪਣੇ ਹੋਟਲ ਤੇ ਹੀ।
ਤੁਸੀਂ ਜੌਬ ਕਰਦੇ ਸਰ ਅੰਦਰ ਹਸਪੀਟਲ? ਸਾਈਕਲ ਕਿੱਥੇ ਚੋਰੀ ਹੋਇਆ ਤੁਹਾਡਾ?
ਉਹ ਤੋਂ ਉੱਥੋਂ ਬੀ ਫੋਰ ਤੋਂ, ਪ੍ਰੋ ਤੋਂ, ਬੀ ਫੋਰ ਤੋਂ।
ਅੱਛਾ, ਡੀ ਫੋਰ ਹੋਟਲ ਤੋਂ।
ਹੋਟਲ ਤੋਂ। ਹਾਂਜੀ।
ਔਰ ਤੁਸੀਂ ਜਿਹੜੇ ਸੀਸੀਟੀਵੀ ਦਿਖਾ ਰਹੇ ਸੀਗੇ, ਦਿਖਾਇਓ ਮਾੜਾ ਸੀਸੀਟੀਵੀ ਕਿਹੜੇ ਤੁਹਾਨੂੰ ਅ, ਜਿਹੜੀ ਆ ਤੁਹਾਨੂੰ ਦੱਸ ਦਈਏ ਕਿ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ ਜਿਹੜੀ ਹੈ ਅ, ਚੋਰ ਦੀ ਜਿਹੜੀ ਸੀਸੀਟੀਵੀ ਫੋਟੋ ਅੰਕਲ ਉਹਨਾਂ ਨੇ ਕੱਢੀ ਹੈ। ਉਹ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜੇ ਚੋਰ ਦੀ ਜਿਹੜੀ ਫੋਟੋ ਹੈਗੀ ਹੈ, ਇਹ ਸੀਸੀਟੀਵੀ ਫੋਟੋ ਨਾਲ ਕੱਢੀ ਗਈ ਸੀਗੀ। ਔਰ ਜਿਹੜੀ ਸੇਮ ਜਿਹੜਾ ਚੋਰ ਹੈਗਾ ਵਾ, ਇਸ ਟਾਈਮ ਜਿਹੜਾ ਪਬਲਿਕ ਵੱਲੋਂ ਕਾਬੂ ਕੀਤਾ ਗਿਆ ਹੈ। ਅ, ਚੋਰ ਜਿਹੜਾ ਕਾਬੂ ਕੀਤਾ ਗਿਆ ਹੈ, ਅ, ਦੱਸ ਦਈਏ ਤੁਹਾਨੂੰ, ਗੱਲਬਾਤ ਕਰਾਂਗੇ। ਅ, ਸਰ, ਤੁਸੀਂ ਚੋਰ ਨੂੰ ਫੜਿਆ ਸੀਗਾ? ਇੱਕ ਮਿੰਟ ਭਾਈ।
ਨਹੀਂ ਨਹੀਂ, ਕਿੱਥੇ ਦਿੱਤੀ ਤੂੰ?
ਹਾਂ ਬਈ, ਕੀ ਨਾਮ ਹੈ ਤੇਰਾ? ਨਾਮ ਕੀ ਹੈ ਤੇਰਾ ਭਰਾ? ਨਾਮ ਕੀ ਹੈ ਤੇਰਾ? ਬੋਲ, ਜੋ ਮੈਂ ਪੁੱਛ ਰਿਹਾ ਹੂੰ ਬੋਲ। ਨਾਮ ਕੀ ਹੈ ਤੇਰਾ?
ਚੱਲ ਮੈਂ ਮਨਾ ਕਰਦਾਗਾ, ਤੂੰ ਦੱਸ ਦੇ।
नाम ਕੀ है तेरा भाई? ये मना भी कर देंगे ना। नाम क्या है तेरा? बोल, नाम क्या है? नाम क्या है तेरा भाई, बता। ਔਰ ਤੁਸੀਂ ਦੱਸ ਦਿੱ- ਅ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਚੋਰ ਹੈਗੇ ਆ, ਸ਼ਰੇਆਮ ਜਿਹੜੀਆਂ ਲਗਾਤਾਰ ਜਿਹੜੀਆਂ ਚੋਰੀਆਂ ਦੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ ਔਰ ਇਹਨਾਂ ਨੂੰ ਫੜਿਆ ਹੋਇਆ ਨਾ ਭਾਜੀ ਉਹਨਾਂ ਨੇ।
ਵੀਡੀਓ ਨਹੀਂ ਪਾਉਂਦੇ।
ਇੱਕ ਮਿੰਟ ਭਾਜੀ, ਇੱਕ ਮਿੰਟ ਰੁਕੋ ਯਾਰ। ਸਾਈਕਲ ਕਹਾਂ ਹੈ? ਉਹ ਭਾਈ, ਸਾਈਕਲ ਕਿੱਥੇ ਹੈਗੀ ਆ?
ਆਹੋ, ਚੱਕੀ ਨਾ।
ਯਾਰ, ਤੇਰੀ ਸੇਮ ਟੀ-ਸ਼ਰਟ ਜਿਹੜੀ ਪਾਈ ਵੀ, ਸੀਸੀਟੀਵੀ ਫੋਟੋ ਉਹਨਾਂ ਦੇ ਕੋਲ ਹੈ, ਤੂੰ ਕਿਉਂ ਮੁੱਕਰ ਰਿਹਾ ਵਾ? ਕੋਈ ਮੁੱਕਰ ਨਹੀਂ ਸਕਦਾ। ਤੂੰ ਅੰਦਰ ਜਾਣਾ ਚਾਹੁੰਦਾ? ਤੂੰ ਅੰਦਰ ਜਾਣ ਲਈ ਪਿੱਛੇ ਜ਼ਮਾਨਤੀ ਹੈਗੇ ਕੋਈ ਤੇਰੇ ਪਿੱਛੇ, ਕੋਈ ਜ਼ਮਾਨਤ ਕਰਾਉਣ ਵਾਸਤੇ? ਫੇਰ ਕੋਈ ਨਹੀਂ ਹੈਗਾ, ਫੇਰ ਕੰਮ ਕਿਉਂ ਇਦਾਂ ਕਰਦਾ ਤੂੰ?
ਨਹੀਂ ਭਾਈ, ਆਪਾਂ
ਸਾਈਕਲ ਕਿੱਥੇ ਹੈਗੀ ਉਹਨਾਂ ਦੀ?
ਕੀਤੀ ਹੁੰਦੀ।
ਕਿੱਥੇ ਵੇਚੀ ਹੈ ਤੂੰ ਸਾਈਕਲ? ਕਿੱਥੇ ਵੇਚੀ ਹੈ ਉਹ ਦੱਸ ਦੇ, ਉਹ ਲੈ ਆਵਾਂਗੇ ਅਸੀਂ। ਕਿੱਥੇ ਵੇਚੀ ਸਾਈਕਲ?
ਤੁਹਾਨੂੰ ਕੁਛ ਨਹੀਂ ਕਹਿੰਦਾ।
ਸਾਈਕਲ ਕਿੱਥੇ ਵੇਚੀ ਹੈ? ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਚੋਰ ਜਲੰਧਰ ਦੇ ਵਿੱਚ ਲਗਾਤਾਰ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਸ਼ਰੇਆਮ ਦਿਨ ਦਿਹਾੜੇ ਜਿਹੜੀਆਂ ਚੋਰੀਆਂ ਨੂੰ ਵਾ- ਅੰਜਾਮ ਦਿੱਤੇ ਜਾ ਰਹੇ ਨੇ। ਔਰ ਚੋਰ ਤੁਸੀਂ ਦੇਖ ਸਕਦੇ ਹੋ, ਚੋਰ ਨੂੰ ਫੜਿਆ ਗਿਆ ਹੈ, ਪਬਲਿਕ ਵੱਲੋਂ ਕਾਬੂ ਕੀਤਾ ਗਿਆ ਹੈ। ਔਰ ਜਿਹੜਾ ਚੋਰ ਹੈ ਉਹ ਮੁੱਕ ਬਿਲਕੁਲ ਮੁੱਕਰ ਰਿਹਾ ਹੈ, ਕਹਿ ਰਿਹਾ ਕਿ ਮੈਂ ਸਾਈਕਲ ਚੋਰੀ ਨਹੀਂ ਕੀਤਾ ਹੈਗਾ, ਜਦ ਕਿ ਸੀਸੀਟੀਵੀ ਕੈਮਰੇ 'ਚ ਸਾਫ਼-ਸਾਫ਼ ਦਿਖਾਈ ਦੇ ਰਿਹਾ, ਫੋਟੋ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ।
ਹਾਂਜੀ।
ਲਿਆਓ, ਮੈਂ ਲਿਆਤਾ ਹੂੰ, ਚਾਬੀ ਦੇ ਓਏ।
ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਚੋਰ ਨੂੰ ਹੈ ਉਹ ਘੜੀਸ ਕੇ ਲਿਆਇਆ ਜਾ ਰਿਹਾ ਹੈ। ਇਹੀ ਉਹੀ ਚੋਰ ਹੈਗਾ ਜਿਹਨੇ ਸਾਈਕਲ ਚੋਰੀ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ।
ਕਿਹੜੀ ਕਿੱਦਾਂ ਰੰਗ ਦੀ ਹੈ?
ਸਿਲਵਰ ਕਲਰ ਅੱਗੇ।